ਮੇਰਾ ਨਾਮ ਸਿਕੰਦਰ ਸਿੰਘ ਜੀ, ਹਰਾਇਪੁਰ ਕਲੱਬ ਪ੍ਰਧਾਨ ਹੈ ਜੀ।
ਸਰ, ਜਿਹੜਾ ਇਹ ਮਸਲਾ ਹੈਗਾ, ਧਰਨਾ ਲਗਾਇਆ ਗਿਆ, ਕੀ ਕਾਰਨ ਹੈ ਜੀ?
ਇਹ ਕਾਰਨ ਇਹ ਹੈ ਜੀ, ਸਾਡੇ ਗੁਰਦੁਆਰਾ ਜੰਡ ਸਾਹਿਬ ਪਾਤਸ਼ਾਹੀ ਸੱਤਵੀਂ ਦੀ ਯਾਦਗਾਰ ਬਣੀ ਹੋਈ ਹੈ ਜੀ ਇੱਥੇ, ਤੇ ਇਤਿਹਾਸਕ ਗੁਰੂ ਘਰ ਹੈ ਜੀ। ਉਸ ਦੀ ਨਾ ਅੱਜ ਤੋਂ 2 ਸਾਲ ਪਹਿਲਾਂ 35 ਬੰਦਿਆਂ ਦੀ ਕਮੇਟੀ ਬਣੀ ਸੀ ਪੰਚਾਇਤ ਦੇ ਤੇ ਪਿੰਡ ਦੇ ਸਹਿਯੋਗ ਨਾਲ।
ਠੀਕ ਹੈ ਜੀ।
ਉਹਦੇ ਵਿੱਚੋਂ ਜੀ ਤਕਰੀਬਨ 15 ਕੁ ਮੈਂਬਰ ਨਾ ਉੱਥੇ ਐਸਜੀਪੀਸੀ ਨੂੰ ਲਿਖ ਕੇ ਦੇ ਆਏ ਵੀ ਜੋ ਸਾਡੇ ਗੁਰਦੁਆਰਾ ਜੰਡ ਸਾਹਿਬ ਦਾ ਪ੍ਰਬੰਧ ਹੈ ਵੀ ਅਸੀਂ ਠੀਕ ਤਰ੍ਹਾਂ ਚਲਾ ਨਹੀਂ ਸਕਦੇ, ਵੀ ਹੁਣ ਇਸ ਤੋਂ ਬਾਅਦ ਵੀ ਸਾਡੀ ਇਸ ਦਾ ਪ੍ਰਬੰਧ ਐਸਜੀਪੀਸੀ ਸਾਂਭੇ।
ਤੇ ਹੁਣ ਅੱਗੇ ਵਾਸਤੇ ਤੁਹਾਡਾ ਕੀ ਰਸਤਾ ਅਪਣਾਇਆ ਗਿਆ?
ਇਹ ਸਾਡੇ ਜੀ ਸਾਰੀ ਪੰਚਾਇਤ ਦਾ ਸਾਰਾ ਨਗਰ ਹੈ, ਉਹ ਇਹ ਚਾਹੁੰਦਾ ਵੀ ਪਿੰਡ ਦੀ ਲੋਕਲ ਕਮੇਟੀ ਬਣੇ ਤੇ ਜਿਵੇਂ ਪ੍ਰਬੰਧ ਪਹਿਲਾਂ ਚੱਲਦਾ ਸੀਗਾ ਉਸੇ ਤਰ੍ਹਾਂ ਪਿੰਡ ਦੇ ਮਤਲਬ ਵੀ ਅੰਡਰ ਹੀ ਚੱਲਣਾ ਚਾਹੀਦਾ, ਵੀ ਐਸਜੀਪੀਸੀ ਦਾ ਕੋਈ ਬੰਦਾ ਨਹੀਂ ਹੋਣਾ ਚਾਹੀਦਾ ਇੱਥੇ। ਸਾਡੇ ਪਿੰਡ ਦੀ ਇਹੀ ਮੰਗ ਹੈ।
ਹੁਣ ਪ੍ਰਸ਼ਾਸਨ ਦਾ ਕੀ ਕਹਿਣਾ ਇਸ ਬਾਰੇ?
ਪ੍ਰਸ਼ਾਸਨ ਤਾਂ ਜੀ ਸਾਨੂੰ ਇਹ ਕਹਿ ਰਹੇ ਆ ਵੀ ਤੁਸੀਂ ਧਰਨਾ ਚੱਕ ਲਓ, ਅਸੀਂ ਤੁਹਾਡਾ 8 ਦਿਨਾਂ ਨੂੰ ਵੀ ਮਸਲਾ ਹੱਲ ਕਰਾ ਦਿਆਂਗੇ। ਪਰ ਜਿਹੜੀ ਲੋਕਾਂ ਦੀ ਭਾਵਨਾ, ਲੋਕਾਂ ਦਾ ਵਿਚਾਰ ਹੈ, ਲੋਕ ਕਹਿੰਦੇ ਵੀ ਉਹਨਾਂ ਨੂੰ ਉੱਥੋਂ ਉਠਾ ਦਿਓ ਤੇ ਸਾਨੂੰ ਚਾਬੀਆਂ ਭਾਵੇਂ ਤੁਸੀਂ ਰੱਖ ਲਓ, ਕਿਸੇ ਨੂੰ ਨਾ ਦਿਓ, ਪਰ ਗੁਰੂ ਘਰ ਖਾਲੀ ਕਰਾ ਦਿਓ।
ਸੰਗਤ ਨੂੰ ਬੇਨਤੀ ਹੈ ਵੀ ਪੰਚਾਇਤ ਤੇ ਕਮੇਟੀ ਵਾਲੇ ਗੱਲ ਕਰੀ ਜਾਂਦੇ ਆ, ਅੰਮ੍ਰਿਤਧਾਰੀ ਬੰਦੇ ਸਨ।
ਅੱਛਾ ਜੀ।
ਹਾਂਜੀ।
ਠੀਕ।
ਮੇਰਾ ਨਾਮ ਸੁਖਵਿੰਦਰ ਕੌਰ ਹੈ ਜੀ।
ਮਾਤਾ, ਜਿਹੜਾ ਧਰਨਾ ਲੱਗਿਆ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹਦੇ ਬਾਰੇ ਇਹੀ ਕਹਿੰਦੇ ਆ ਜੀ, ਸਾਡਾ ਇਤਿਹਾਸੀ ਗੁਰੂ ਘਰ ਹੈ, ਅੱਠਾਂ ਪਿੰਡਾਂ ਦਾ ਗੁਰੂ ਘਰ ਹੈ ਇਹ। ਅਸੀਂ ਬਹੁਤ ਵਧੀਆ ਸੇਵਾ ਕਰਦੇ ਤੁਰੇ ਆਏ ਆ। ਸਾਡੇ ਪਿੰਡ ਦੀ ਕਮੇਟੀ ਹੁੰਦੀ ਸੀ, ਅੱਠ ਪਿੰਡਾਂ ਚੋਂ ਮੈਂਬਰ ਅਸੀਂ ਚੁਣਦੇ ਆ, ਸਾਡੀ ਕਮੇਟੀ ਹੁੰਦੀ ਸੀ। ਅਸੀਂ ਬਹੁਤ ਵਧੀਆ ਸੇਵਾ ਕਰਦੇ ਆ, ਬਹੁਤ ਹੀ ਵਧੀਆ ਸਾਡਾ ਗੁਰੂ ਘਰ ਚੱਲਦਾ ਸੀਗਾ। ਤੇ ਇਹੋ ਜਿਹਾ ਕੋਈ ਪੰਜ ਚਾਰ ਬੰਦੇ ਪਹੁੰਚੇ ਉੱਥੇ, ਲਿਖ ਕੇ ਦੇ ਆਏ ਕਿ ਤੁਸੀਂ ਆ ਕੇ ਸੰਭਾਲੋ, ਤੇ ਉਹ ਉਹਨਾਂ ਨੂੰ ਅਸੀਂ ਇਹ ਕਹਿੰਦੇ ਉਹ ਆ ਗਏ, ਸਾਨੂੰ ਬਿਨਾਂ ਦੱਸੇ ਆ ਗਏ। ਸਾਨੂੰ ਦੱਸਣਾ ਚਾਹੀਦਾ ਸੀਗਾ ਵੀ ਸਾਨੂੰ ਆਉਣਾ ਚਾਹੀਦਾ ਕਿ ਨਹੀਂ ਚਾਹੀਦਾ, ਤੇ ਉਹ ਸਾਡੇ ਬਿਨਾਂ ਦੱਸੇ ਆ ਗਏ ਜੀ। ਤੇ ਹੁਣ ਉਹਨਾਂ ਨੂੰ ਜਾਣਾ ਚਾਹੀਦਾ ਕਿ ਸਾਡਾ ਗੁਰੂ ਘਰ ਸਾਨੂੰ ਹੀ ਮਿਲਣਾ ਚਾਹੀਦਾ।
ਹੁਣ ਸ਼੍ਰੋਮਣੀ ਕਮੇਟੀ ਵਾਲੇ ਗੁਰਦੁਆਰਾ ਸਾਹਿਬ ਦੇ ਅੰਦਰ ਹੈ ਜੀ?
ਹਾਂਜੀ, ਉਹ ਅੰਦਰ ਹੈ ਜੀ, ਅਸੀਂ ਬਾਹਰ ਹਾਂ ਜੀ।
ਹੁਣ ਤੁਸੀਂ ਅੱਗੇ ਦਾ ਕੀ ਰਸਤਾ ਹੈ ਜੀ ਤੁਹਾਡਾ?
ਸਾਡਾ ਇਹੀ ਹੈ, ਸਾਡਾ ਧਰਨਾ ਜਾਰੀ ਰਹੂਗਾ ਜੀ, ਜਿੰਨਾ ਚਿਰ ਸਾਨੂੰ ਚਾਬੀਆਂ ਨਹੀਂ ਦਿੰਦੇ ਤੇ ਅੰਦਰੋਂ ਨਹੀਂ ਜਾਂਦੇ, ਲੋਕ ਸਾਡੇ ਨਹੀਂ ਖੋਲ ਕੇ ਜਾਂਦੇ। ਗੱਲਿਆਂ ਨੂੰ ਉਹਨਾਂ ਨੇ ਆਪਦੀਆਂ ਸੀਲਾਂ ਲਾਤੀਆਂ ਜੀ ਆਉਣ ਸਾਰ। ਉਹ ਸਾਨੂੰ ਆਪਦਾ ਅਸੀਂ ਖੋਲ ਦਾਂਗੇ ਤੇ ਉਹ ਜਾਣ ਬਸ, ਸਾਡਾ ਤਾਂ ਇਹੀ ਮਸਲਾ ਜੀ। ਔਰ ਸਾਡੀ ਸੰਗਤ, ਸਾਰੀ ਸੰਗਤ ਬਹੁਤ ਜ਼ਿਆਦਾ ਹੈ ਨਾਲ ਜੁੜੀ ਹੋਈ ਹੈ। ਸੰਗਤ ਇਹੀ ਚਾਹੁੰਦੀ ਹੈ, ਕੋਈ ਇੱਕ ਦੋ ਜਣਾ ਤਾਂ ਮਸਲਾ ਨਹੀਂ ਇਹ ਤਾਂ ਜੀ, ਅੱਠ ਪਿੰਡਾਂ ਦੀ ਦੁਨੀਆ, ਅੱਠ ਪਿੰਡਾਂ ਦੀ ਸੰਗਤ ਹੈ, ਉਹ ਇਹੀ ਚਾਹੁੰਦੇ ਆ ਕਿ ਇਹ ਜਾਣ ਤੇ ਸਾਨੂੰ ਸਾਡੀ ਸੇਵਾ ਸਾਨੂੰ ਦਿੱਤੀ ਜਾਵੇ।
ਰਵਿੰਦਰ ਸਿੰਘ, ਡੀਐਸਪੀ ਪੁੱਛੋ।
ਸਰ, ਇਹ ਕੀ ਮਸਲਾ ਜਿਹੜਾ ਧਰਨਾ ਲਗਾਇਆ ਗਿਆ?
ਇਹ ਗੁਰਦੁਆਰੇ ਦੇ ਸੰਬੰਧ ਵਿੱਚ ਹੈਗਾ। ਹੁਣ ਹੈਗਾ ਜਿਹੜਾ ਗੁਰਦੁਆਰੇ ਦੇ ਸ਼੍ਰੋਮਣੀ ਕਮੇਟੀ ਦਾ ਕੰਟਰੋਲ ਹੈ, ਪਰੰਤੂ ਜਿਹੜੇ ਆਲੇ ਦੁਆਲੇ ਦੇ 7-8 ਪਿੰਡਾਂ ਦੇ ਪੰਚਾਇਤਾਂ ਨੇ, ਉਹ ਕਹਿੰਦੇ ਵੀ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦਾ ਕੰਟਰੋਲ ਲੋਕਲ ਕਮੇਟੀ ਬਣਾ ਕੇ ਇਹਨਾਂ ਨੂੰ ਦਿੱਤਾ ਜਾਵੇ।
ਹੁਣ ਕਿੱਥੇ ਜੀ ਗੱਲ ਖੜੀ ਹੈ ਜੀ?
ਗੱਲਬਾਤ ਅਜੇ ਚੱਲ ਰਹੀ ਹੈਗੀ ਤੇ ਉਮੀਦ ਹੈ ਵੀ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੂਗਾ।